ਅੱਜ ਉੱਤਮ ਕਿਸਾਨ ਵੈਲਫੇਅਰ ਯੂਨੀਅਨ ਪੰਜਾਬ ਜਥੇਬੰਦੀ ਜੀ, ਤੁਸੀਂ ਦੇਖ ਸਕਦੇ ਆ ਜੀ, ਜਿਹੜੇ ਪੰਜਾਬ ਦੇ ਵਿੱਚ ਮਾਰੂ ਨਸ਼ਿਆਂ ਨੇ ਹੜ੍ਹ ਲਿਆਂਦਾ ਪਿਆ ਹੈ ਜੀ। ਆਪਾਂ ਸਾਰੀ ਗੱਲਬਾਤ ਜਾਣਾਂਗੇ ਜੀ। ਇਹ ਵੀਰ ਅੱਜ ਕਿਹੜੇ ਸਬੰਧ ਦੇ ਵਿੱਚ ਇਕੱਠੇ ਹੋਏ ਆ ਜੀ? ਦੇਖ ਸਕਦੇ ਆ ਜੀ, ਗੁਲਾਬੀ ਰੰਗ ਦੇ ਝੰਡੇ ਤੇ ਗੁਲਾਬੀ ਤੇ ਚਿੱਟੇ ਫੁੱਲ, ਤੁਹਾਨੂੰ ਪਤਾ ਹੀ ਆ ਵੀ ਕਿਹੜੇ ਚੀਜ਼ ਦੇ ਹੁੰਦੇ ਆ। ਤੁਹਾਨੂੰ ਸਾਰੀ ਜਾਣਕਾਰੀ ਦੇਣਗੇ ਆਪਣੇ ਪ੍ਰਧਾਨ ਸਾਹਿਬ ਤੇ ਆਪਣੇ ਕਿਸਾਨ ਆਗੂ ਜੀ।
ਤੇ ਸਾਰੇ ਹੀ ਪੰਜਾਬ ਦੇ ਵਾਸੀ ਭੈਣ ਭਰਾ ਤੇ ਬਾਹਰ ਜਿਹੜੀ ਕੋਈ ਇੰਡੀਆ ਤੋਂ ਵੀ ਬਾਹਰ ਜਿਹੜੇ ਬੈਠੇ ਵੀਰ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਸਾਹਿਬ ਜੀ, ਪਹਿਲਾਂ ਤੇ ਆਪਣਾ ਨਾਮ ਦੱਸੋ ਸਾਰਾ, ਕਿਹੜੇ ਸਬੰਧ 'ਚ ਅੱਜ ਇਕੱਠੇ ਹੋਏ?
ਮੈਂ ਹਰਭੇਜ ਸਿੰਘ ਸੇਖੋਂ, ਪੰਜਾਬ ਪ੍ਰਧਾਨ, ਉੱਤਮ ਕਿਸਾਨ ਵੈਲਫੇਅਰ ਯੂਨੀਅਨ, ਜਿਹੜੀ ਕਿ ਅੱਜ ਤੋਂ 8 ਸਾਲ ਪਹਿਲਾਂ, 10 ਸਾਲ ਇਸ ਜਿਹੜੇ ਅੱਜ ਮਾਵਾਂ ਦੇ ਪੁੱਤ ਮਰ ਰਹੇ ਆ ਨਸ਼ਿਆਂ ਦੇ ਨਾਲ, ਸਿੰਥੈਟਿਕ ਨਸ਼ਿਆਂ ਦੇ ਨਾਲ, ਉਹਨੂੰ ਵੇਖਦੇ ਹੋਏ 8-10 ਸਾਲ ਪਹਿਲਾਂ ਜਿਹੜੀ ਇਹ ਜਥੇਬੰਦੀ ਜਿਹੜੀ ਆ ਇਹ ਹੋਂਦ ਵਿੱਚ ਆਈ ਹੈ। ਡਾਕਟਰ ਧਰਮਵੀਰ ਗਾਂਧੀ, ਉਹਨਾਂ ਨੇ ਇਹ ਜਥੇਬੰਦੀ ਜਿਹੜੀ ਆ ਉਹ ਹੋਂਦ ਵਿੱਚ ਲਿਆਂਦੀ ਤੇ ਸਾਰੇ ਡਾਕਟਰਾਂ ਨੇ ਇਕੱਠੇ ਹੋ ਕੇ ਇਹ ਜਥੇਬੰਦੀ ਨੂੰ ਜਿਹੜਾ ਵਾ ਸਲਾਹ ਮਸ਼ਵਰਾ ਕਰਕੇ ਕਿ ਜੇ ਸਿੰਥੈਟਿਕ ਨਸ਼ੇ, ਏਡੇ ਮਾਰੂ ਨਸ਼ੇ ਜਿਹੜੇ ਆ ਸਾਡੀ ਸਰਕਾਰ ਜਿਹੜੀ ਆ ਬਿਪਰੋਮਾਰਫਿਨ ਹਸਪਤਾਲਾਂ 'ਚ ਦੇ ਰਹੀ ਆ, ਉਹਦੀ ਜਗ੍ਹਾ ਤੇ ਪੋਸਤ ਅਫੀਮ, ਜੋ ਰਵਾਇਤੀ ਸਾਡੀਆਂ ਬੂਟੀਆਂ ਸੀ, ਜਿਨ੍ਹਾਂ ਨੂੰ ਨਸ਼ਾ ਨਹੀਂ ਕਹਿ ਸਕਦੇ, ਅਸੀਂ ਨਸ਼ਾ ਨਹੀਂ ਕਹਿੰਦੇ, ਇਹ ਜਿਹੜਾ ਸਰਕਾਰਾਂ ਉਹਨੂੰ ਨਸ਼ਾ ਕਹਿੰਦੀਆਂ ਵਾ, ਪਰ ਨਸ਼ਾ ਜਿਹੜਾ ਵਾ, ਜ਼ਹਿਰ ਜਿਹੜਾ ਉਹ ਬਿਪਰੋਮਾਰਫਿਨ, ਐਸਆਰ ਗੋਲੀਆਂ ਜਿਹੜੀਆਂ, ਹੋਰ ਜਿਹੜੀਆਂ ਡੈਕਸਾ 1 ਐਰਾ ਵਗੈਰਾ, ਜਿਨ੍ਹਾਂ ਨੇ ਘਰਾਂ ਦੇ ਘਰ ਤਬਾਹ ਕਰ ਦਿੱਤੇ ਨੇ, ਉਹ ਮਾਰੂ ਨਸ਼ੇ ਨੇ। ਜਿਹੜੇ ਸਾਡੀਆਂ ਜਿਹੜੀਆਂ ਰਵਾਇਤੀ ਬੂਟੀਆਂ ਸੀ, ਫੀਮ, ਪੋਸਤ, ਉਹਨੂੰ ਸਰਕਾਰਾਂ ਨੇ ਬੰਦ ਕੀਤਾ ਵਾ। ਅਸੀਂ ਉਹਨੂੰ ਠੇਕੇ ਖੁਲ੍ਹਾਉਣ ਵਾਸਤੇ ਸਾਡੀ ਜਿਹੜੀ ਜਥੇਬੰਦੀ ਆ ਉੱਤਮ ਕਿਸਾਨ ਵੈਲਫੇਅਰ ਯੂਨੀਅਨ ਹੋਂਦ ਵਿੱਚ ਆਈ ਆ। ਅਸੀਂ ਅੱਜ ਵੀ ਜਿਹੜਾ ਇੱਥੇ ਮੇਲੇ 'ਚ ਪ੍ਰਦਰਸ਼ਨ ਕਰਨ ਆਏ ਆ ਕਿ ਜਨਤਾ ਨੂੰ ਜਿਹੜਾ ਜਾਗਰਤ ਕੀਤਾ ਜਾਵੇ ਕਿ ਸਾਡੀ ਜਿਹੜੀ ਇਹਨਾਂ ਖੋਹੀ ਸਰਕਾਰਾਂ ਨੇ ਚਾਲਾਂ ਦੇ ਨਾਲ ਖੋਹੀ ਸਾਡੀ ਰਵਾਇਤੀ ਫੀਮ, ਪੋਸਤ, ਭੁੱਕੀ ਦੇ ਠੇਕੇ, ਉਹ ਖੋਹ ਕੇ ਸਾਡੇ ਜਿਹੜੇ ਮੈਡੀਕਲ ਨਸ਼ੇ ਜਿਹੜੇ ਨਾ ਵਾੜ ਕੇ ਸਾਡੇ ਬੱਚਿਆਂ ਦੀਆਂ ਮੌਤਾਂ, ਸਾਡੀ ਨੌਜਵਾਨੀ ਦੀਆਂ ਮੌਤਾਂ ਕਰ ਰਹੇ ਆ, ਉਹਦੇ ਖਿਲਾਫ ਅਸੀਂ ਅੱਜ ਜਿਹੜਾ ਪ੍ਰਦਰਸ਼ਨ ਕਰ ਰਹੇ ਆ ਤੇ ਲੋਕਾਂ ਨੂੰ ਤੇ ਜਨਤਾ ਨੂੰ ਅਵੇਅਰ ਕਰ ਰਹੇ ਆ, ਜਾਗਰੂਕ ਕਰ ਰਹੇ ਆ। ਇਸ ਕਰਕੇ ਅੱਜ ਅਸੀਂ ਇਹ ਜਿਹੜਾ ਇੱਥੇ ਆਏ ਹੋਏ ਆ ਰਾਜਪੁਰੇ ਮੇਲੇ ਦੇ ਵਿੱਚ, ਕਿਸਾਨ ਮੇਲੇ ਦੇ ਵਿੱਚ।
ਧੰਨਵਾਦ ਜੀ, ਬਹੁਤ ਵਧੀਆ ਜਾਣਕਾਰੀ ਆਪਣੀ ਪ੍ਰਧਾਨ ਸਾਹਿਬ ਨੇ ਦਿੱਤੀ ਹੈ ਜੀ। ਤੇ ਵੀਰ ਜੀ, ਕੀ ਨਾਂ ਹੈ ਜੀ ਆਪਣਾ ਜੀ?
ਮੇਰਾ ਨਾਮ ਜੀ ਬਲਵਿੰਦਰ ਸਿੰਘ।
ਤੇ ਅੱਜ ਕਿਸ ਸੰਬੰਧ 'ਚ ਇੱਥੇ ਇਕੱਠੇ ਹੋਏ ਜੀ?
ਅਸੀਂ ਜੀ ਜੋ ਮਾਰੂ ਨਸ਼ੇ ਅੱਜ ਦੇ ਬੱਚੇ ਖਾ ਕੇ ਮਰੀ ਜਾਂਦੇ ਆ, ਮਾਵਾਂ ਦੇ ਪੁੱਤ ਮਰੀ ਜਾਂਦੇ ਆ, ਅਸੀਂ ਉਸ ਵਿਸ਼ੇ ਤੇ ਇੱਥੇ ਸਾਰੇ ਇਕੱਠੇ ਹੋਏ ਜੀ, ਜਥੇਬੰਦੀ ਇਕੱਠੀ ਹੋਈ ਹੈ ਜੀ ਇੱਥੇ, ਕਿ ਉਹ ਨਸ਼ੇ ਬੰਦ ਕੀਤੇ ਜਾਣ। ਫੀਮ ਭੁੱਕੀ ਜੋ ਆਮ ਰਵਾਇਤੀ ਨਸ਼ਾ ਹੁੰਦਾ ਸੀ, ਜਿਹਨੂੰ ਖਾ ਕੇ ਬੰਦਾ ਕੰਮ ਵੀ ਕਰਦਾ ਸੀ, ਕਿਸੇ ਨਾਲ ਲੜਾਈ ਨਹੀਂ ਸੀ, ਝਗੜਾ ਨਹੀਂ ਸੀ। ਹੁਣ ਦਾਰੂ ਦੇ ਠੇਕੇ ਆ, ਲੋਕੀ ਦਾਰੂ ਪੀਂਦੇ ਆ, ਦਾਰੂ ਪੀ ਕੇ ਇੱਕ ਦੂਜੇ ਨਾਲ ਲੜਾਈ ਕਰਦੇ ਆ। ਉਹਨਾਂ ਨੂੰ ਤਾਂ ਸਰਕਾਰ ਕਹਿੰਦੀ ਹੈ ਨਸ਼ੇ ਨਹੀਂ ਹੈਗੇ, ਤੇ ਜਿਹੜੇ ਲੋਕੀ ਇਹ ਖਾ ਕੇ, ਸਾਊ ਨਸ਼ਾ ਖਾ ਕੇ ਆਪਦੇ ਬੱਚੇ ਪਾਲਦਾ, ਮਜ਼ਦੂਰੀ ਕਰਦਾ, ਕੰਮ ਧੰਦਾ ਕਰਦਾ, ਉਹ ਨਸ਼ੇ ਬੰਦ ਕਰਤੇ। ਅਸੀਂ ਇਹੀ ਮੰਗ ਕਰਦੇ ਹਾਂ ਕਿ ਸਾਡੇ ਪੰਜਾਬ ਨੂੰ ਵੀ ਜੋ ਬਾਕੀ ਸੂਬਿਆਂ 'ਚ ਤੁਸੀਂ ਇਹਦੀ ਖੇਤੀ ਕਰਨ ਨੂੰ ਇਜਾਜ਼ਤ ਦਿੱਤੀ ਹੈ ਤੇ ਪੰਜਾਬ ਨੂੰ ਮਿਲਣੀ ਚਾਹੀਦੀ ਹੈ। ਅਸੀਂ ਉਸ ਵਿਸ਼ੇ ਤੇ ਇਕੱਠੇ ਹੋਏ ਹਾਂ।
ਕਿਉਂਕਿ ਜੇ ਇੰਡੀਆ ਦੀਆਂ 12 ਸਟੇਟਾਂ ਦੇ ਵਿੱਚ ਪੋਸਤ ਅਫੀਮ ਦੀ ਠੇਕੇ ਤੇ ਖੇਤੀ ਹੋ ਰਹੀ ਆ, ਤੇ ਸਾਡਾ ਪੰਜਾਬ ਜਿਹੜਾ ਕੀ ਗੱਲ ਮਤਰਈ ਦਾ ਹੈ ਜਾਂ ਕੀ ਗੱਲ ਪੰਜਾਬ ਨਾਲ ਇਹ ਵਿਤਕਰਾ ਕਿਉਂ ਕਰ ਰਹੇ ਜੇ? ਜੇ 12 ਸਟੇਟਾਂ ਦੇ ਵਿੱਚ ਹੋ ਰਹੀ ਆ, ਇੰਡੀਆ ਦੀਆਂ 12 ਸਟੇਟਾਂ 'ਚ, ਤੇ ਪੰਜਾਬ ਸਟੇਟ ਜਿਹੜੀ ਆ ਇੱਕ ਬਹੁਤ ਵਧੀਆ ਉਪਜਾਊ, ਜਿੱਥੇ ਉੱਥੇ ਏਡੀਆਂ ਏਡੀਆਂ ਯੂਪੀ ਦੇ ਵਿੱਚ, ਆਂਧਰਾ 'ਚ ਡੋਡੀਆਂ, ਇੱਥੇ ਡੋਡੇ ਬਣ ਸਕਦੇ ਡੋਡੇ। ਪੰਜਾਬ ਦੇ ਵਿੱਚ ਇਹ ਜੇ ਖਸਖਸ ਦੀ ਖੇਤੀ ਪੋਸਤ ਅਫੀਮ ਦੇ ਠੇਕੇ ਦਿੱਤੇ ਜਾਣ, ਸਾਡੀ ਨੌਜਵਾਨੀ, ਪਾਣੀ ਤੇ ਕਿਸਾਨੀ ਤਿੰਨੇ ਜਿਹੜੀਆਂ ਬਚ ਸਕਦੀਆਂ। ਬੌੜੀ ਇਹ ਸਰਕਾਰਾਂ ਜਿਹੜੀਆਂ ਇਹਨਾਂ ਦੇ ਕੰਨ ਤੇ ਜੂੰ ਕਿਉਂ ਨਹੀਂ ਸਰਕਦੀ? ਇਸ ਕਰਕੇ ਅੱਜ ਅਸੀਂ ਇਹ ਜਿਹੜਾ ਪ੍ਰਦਰਸ਼ਨ ਕਰਨ ਵਾਸਤੇ ਆਏ ਆ, ਇਹ ਜਿਹੜਾ ਸ਼ਾਂਤਮਈ ਪ੍ਰਦਰਸ਼ਨ ਹੋਊਗਾ ਤੇ ਲੋਕਾਂ ਨੂੰ ਜਾਗਰੂਕ ਕੀਤਾ ਜਾਊ ਕਿ ਖਸਖਸ ਪੋਸਤ ਅਫੀਮ ਖੇਤੀ ਜਥੇਬੰਦੀਆਂ ਨਾਲ ਜੁੜੋ ਤੇ ਜਲਦੀ ਹੀ ਆਪਾਂ ਆਪਣੀ ਜਵਾਨੀ ਜਿਹੜੀ ਆ ਉਹਨੂੰ ਬਚਾਈਏ।
ਤੇ ਦੇਖੋ ਜੀ, ਪਠਾਨ ਮਾਜਰਾ ਸਾਹਿਬ ਨੇ ਇਸ ਦਾ ਕਿਹਾ ਵੀ ਸੀ ਵੀ ਹੋਣੀ ਚਾਹੀਦੀ ਆ, ਮੁੱਦਾ ਵੀ ਉਠਾਇਆ ਗਿਆ ਸੀ ਜੀ। ਬਾਕੀ ਕੁਝ ਮੰਤਰੀ ਬੰਦੇ ਲੱਤਾਂ ਖਿੱਚਣ ਲੱਗ ਪਏ, ਉਹਨਾਂ ਨੂੰ ਕਿਸ ਨਜ਼ਰ ਨਾਲ ਦੇਖਦੇ ਆ ਜੀ?
ਵੇਖੋ ਜੀ, ਪਠਾਨ ਮਾਜਰਾ ਸਾਹਿਬ ਜਿਹੜੇ ਆ ਉਹ ਪੰਜਾਬ ਦੇ ਦਰਦ ਉਹਨਾਂ ਨੇ ਆਪਦਾ ਬਿਆਨ ਕੀਤਾ। ਅੱਗੇ ਉਹਨਾਂ ਨੂੰ ਪਤਾ ਨਹੀਂ ਪਠਾਨ ਮਾਜਰਾ ਸਾਹਿਬ ਨੂੰ ਕੋਈ ਘੁਰਕੀ ਵੱਜ ਗਈ ਆ ਸਰਕਾਰ ਦੀ ਜਾਂ ਕੀ ਹੋਇਆ ਕੀ ਨਹੀਂ, ਜਾਂ ਦੂਜੇ ਜਿਹੜੇ 92 ਉਹ ਮੂਰਤੀਆਂ ਨੇ, ਜਾਂ ਉਹਨਾਂ ਨੇ ਉਹ ਪ੍ਰਮਾਤਮਾ ਨੂੰ ਜਾਨ ਨਹੀਂ ਦੇਣੀ, ਕਿਉਂਕਿ ਉਹ ਸਰਕਾਰ ਦੇ ਜਿਹੜੇ ਆ ਉਹ ਕਠਪੁਤਲੀਆਂ ਤੇ ਉਹਦੇ ਇੱਕ ਚਮਚੇ ਬਣ ਕੇ ਰਹਿ ਗਏ ਆ। ਉਹ ਪੰਜਾਬ ਦੇ ਜਿਹੜੇ ਮੁੱਦਿਆਂ ਨੂੰ ਲੈ ਕੇ ਐਮਪੀ ਇਲੈਕਸ਼ਨ ਲੜੇ ਸੀ, ਅਸੀਂ ਜਿਤਾਏ ਸੀਗੇ, ਉਹ ਜਿਹੜੇ ਭੁੱਲ ਕੇ ਬਹਿ ਗਏ ਆ। ਉਹ ਸਰਕਾਰ ਦੇ ਸੱਤਾ ਦੇ ਨਸ਼ੇ ਦੇ ਵਿੱਚ ਜਿਹੜਾ ਵਾ ਉਹ ਗਲਤਾਨ ਹੋ ਗਏ ਆ। ਅਸੀਂ ਤੇ ਇਹੋ ਹੀ ਸਮਝਾਂਗੇ ਕਿ ਜਿਹੜੇ ਆ ਅਸੀਂ ਜਗਾਉਂਦੇ ਆ ਰੋਜ਼ ਆਣ ਕੇ, ਅਸੀਂ 300, 350 ਕਿਲੋਮੀਟਰ ਤੋਂ ਆਏ ਆ ਤੇ ਉਹਨਾਂ ਨੂੰ ਜਗਾਉਣ ਵਾਸਤੇ ਆਏ ਆ। ਤੇ ਜਿਨ੍ਹਾਂ ਨੇ ਇਲੈਕਸ਼ਨ ਲੜ ਕੇ 92 ਮੂਰਤੀਆਂ ਵਾ, ਉਹਨਾਂ ਨੂੰ ਇਹ ਪਤਾ ਹੀ ਨਹੀਂ ਵੀ ਅਸੀਂ ਕਾਹਦੇ ਵਾਸਤੇ ਇਹ ਅਸੀਂ ਮਤਲਬ ਇਲੈਕਸ਼ਨ ਲੜੀ ਆ, ਕੱਲ੍ਹ ਹੀ ਸਰਕਾਰ ਬਣਾਈ ਆ। ਤੇ ਭਗਵੰਤ ਮਾਨ ਆਪ ਆਂਹਦਾ ਸੀ ਵੀ ਇਹ ਜਿਹੜਾ ਅਸੀਂ ਨਸ਼ਾ ਖੋਲ੍ਹਾਂਗੇ, ਹੁਣ ਪਤਾ ਨਹੀਂ ਚੇਤਾ ਭੁੱਲ ਗਿਆ ਵਾ। ਆਰਗੈਨਿਕ।
ਬਾਕੀ ਜੀ, ਆਹ ਗੁਲਾਬੀ ਰੰਗ ਹੀ ਕਿਉਂ ਚੁਣਿਆ ਗਿਆ ਝੰਡੇ ਦਾ?
ਇਹ ਜੀ ਸਾਡਾ ਖਸਖਸ ਪੋਸਤ ਅਫੀਮ ਜਿਹੜੀ ਹੁੰਦੀ ਆ, ਉਹਦਾ ਡੋਡੇ ਜਿਹੜੇ ਪਹਿਲਾਂ ਉਹ ਤੋਂ ਗੁਲਾਬੀ ਫੁੱਲ ਹੁੰਦੇ ਆ, ਚਿੱਟੇ ਫੁੱਲ ਹੁੰਦੇ ਆ। ਅਸੀਂ ਉਹ ਖਸਖਸ ਪੋਸਤ ਅਫੀਮ ਦੇ ਰੰਗ ਦੀਆਂ ਹੀ ਪੱਗਾਂ ਬੰਨ੍ਹੀਆਂ, ਰੰਗ ਦਾ ਹੀ ਅਸੀਂ ਜਿਹੜਾ ਉਹ ਇੱਕ ਆਪਦਾ ਚੋਣ ਜਿਹੜਾ ਹੈਗਾ ਆ ਜਾਂ ਅਸੀਂ ਲੋਗੋ ਬਣਾਇਆ ਵਾ। ਇਸ ਕਰਕੇ ਕਿਉਂਕਿ ਕਿਸਾਨੀ ਤੇ ਅਸੀਂ ਹੈਗੇ ਹੀ ਹੈਗੇ ਆ ਕਿਸਾਨ, ਤੇ ਕਿਸਾਨ ਕਰਕੇ ਅਸੀਂ ਨਾਲ ਹਰੇ ਰੰਗ ਨਾਲ ਕਿਸਾਨ ਦਾ, ਨਾਲ ਟਰੈਕਟਰ ਦਾ ਜਿਹੜਾ ਦਿੱਤਾ ਹੋਇਆ ਵਾ, ਗੁਲਾਬੀ ਸਾਡਾ ਪੋਸਤ ਅਫੀਮ ਦਾ ਜਿਹੜਾ ਫੁੱਲ ਦਾ ਰੰਗ ਆ ਬਹੁਤ ਸੋਹਣਾ, ਜਿਹੜਾ ਆ ਮਤਲਬ ਬਾਹਰਲੇ ਮੁਲਕਾਂ ਕੰਟਰੀਆਂ ਦੇ ਵਿੱਚ ਹੁੰਦੇ ਆ, ਸਾਡੇ ਵੀ ਹੁੰਦੇ ਆ, ਬਾਗਾਂ 'ਚ ਹੁੰਦੇ ਆ। ਜੇ ਸਾਨੂੰ ਖੇਤੀ ਨਹੀਂ ਦੇਣੀ ਤੇ ਸਾਨੂੰ ਪਾਰਕ ਦੇ ਵਿੱਚ ਕੋਈ 100-200 ਬੂਟਾ ਜਿਹੜਾ ਲਾਉਣ ਵਾਸਤੇ ਦਿੱਤਾ ਜਾਵੇ ਜਾਂ ਸਾਨੂੰ ਖੇਤੀ ਦਿੱਤੀ ਜਾਵੇ, ਅਤੇ ਜਿਹੜਾ ਬਿਪਰੋਮਾਰਫੀਨ ਜਿਹੜੀ ਹਸਪਤਾਲਾਂ 'ਚ ਦਿੱਤੀ ਜਾਂਦੀ, ਉਹਦੀ ਜਗ੍ਹਾ ਤੇ ਸਾਨੂੰ ਉਹਨਾਂ ਕਾਰਡਾਂ ਤੇ ਪੋਸਤ ਅਫੀਮ ਦਿੱਤਾ ਜਾਵੇ।
ਜੀ। ਬਾਕੀ ਆਪਾਂ ਪ੍ਰਧਾਨ ਸਾਹਿਬ ਤੋਂ ਜਾਣਦੇ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਬਾਪੂ ਜੀ, ਜੋ ਥੋੜ੍ਹੀ ਜਿਹੀ ਜਾਣਕਾਰੀ, ਅੱਜ ਕਿਸ ਸੰਬੰਧ 'ਚ ਇਕੱਠੇ ਹੋਏ ਆ? ਵੇਖੋ, ਜਿਹੜਾ ਅੱਜ ਪ੍ਰਧਾਨ ਸਾਹਿਬ ਹੋਣਾਂ ਨੇ ਵੀ ਜਾਣਕਾਰੀ ਦਿੱਤੀ, ਤੁਸੀਂ ਕਿਸ ਨਜ਼ਰ ਦੇ ਨਾਲ? ਸ਼ੁਰੂ ਤੋਂ ਤੁਹਾਡੀ ਬਹੁਤ ਪੁਰਾਣੀ ਤਜਰਬਾ ਹੋ ਗਿਆ ਜੀ, ਪੁਰਾਣੇ ਬਜ਼ੁਰਗ ਖਾਂਦੇ ਵੀ ਰਹੇ ਆ, ਤੇ ਕਿਸ ਨਜ਼ਰ ਨਾਲ ਦੇਖਦੇ ਆ ਜੀ?
ਅਸੀਂ ਕਹਿੰਦੇ ਹਾਂ ਜੀ, ਜਿਵੇਂ ਕਿ ਹੁਣ ਚਿੱਟੇ ਨਾਲ ਘਰ ਘਰ ਦੇ ਵਿੱਚ ਮੌਤਾਂ ਹੋ ਰਹੀਆਂ ਨੇ, ਹਰ ਘਰ ਦੇ ਵਿੱਚ ਵੈਣ ਪੈ ਰਹੇ ਨੇ ਤੇ ਮਤਲਬ ਇਹਦੇ ਨਾਲ ਡੈਥ ਹੋ ਰਹੀ ਹੈ। ਇਹ ਜਿਹੜੀ ਕੁਦਰਤੀ ਬੂਟੀ ਹੈ, ਇਹਦੇ ਨਾਲ ਕਦੀ ਵੀ ਕੋਈ ਡੈਥ ਨਹੀਂ ਹੋਈ। ਬੰਦਾ ਕੰਮ ਕਰਦਾ, ਮਿਹਨਤ ਕਰਦਾ ਹੈ। ਤੇ ਮੁੱਖ ਮੰਤਰੀ ਜੀ ਪਹਿਲਾਂ ਕਹਿੰਦੇ ਸੀ ਵੀ ਬਾਹਰ ਵੇਖੋ, ਅਮਰੀਕਾ, ਕੈਨੇਡਾ ਦੇ ਵਿੱਚ ਇਹਦੀ ਖੇਤੀ ਵੀ ਹੋ ਰਹੀ ਹੈ, ਉੱਥੇ ਕੋਈ ਇੰਨੀ ਪਾਬੰਦੀ ਨਹੀਂ। ਤੇ ਸਾਡੇ ਹਿੰਦੁਸਤਾਨ ਦੇ ਵਿੱਚ, ਬਾਕੀ ਸਟੇਟਾਂ ਦੇ ਵਿੱਚ ਹੈਗੀ ਹੈ, ਸਾਡੇ ਪੰਜਾਬ ਨਾਲ ਵਿਤਕਰਾ ਕੀਤਾ ਜਾ ਰਿਹਾ ਹੈ। ਅਗਰ ਵੇਖੋ, ਇਹਨਾਂ ਨੇ ਠੇਕੇ ਸ਼ਰਾਬ ਦੇ ਖੋਲ੍ਹੇ ਨੇ ਔਰ ਉਹ ਬੰਦਾ ਸ਼ਰਾਬ ਪੀ ਕੇ ਘਰੇ ਜਾ ਕੇ ਕੁੱਟਮਾਰ ਵੀ ਕਰਦਾ, ਸਾਰਾ ਕੁਝ ਕਰਦਾ ਹੈ। ਤੇ ਜਿਹੜਾ ਕੋਈ ਮਤਲਬ ਡੋਡੇ ਖਾਂਦਾ ਜਾਂ ਅਫੀਮ ਖਾਂਦਾ, ਉਹ ਕਦੇ ਵੀ ਘਰੇ ਲੜਾਈ ਨਹੀਂ ਕਰਦਾ ਗਾ। ਅਸੀਂ ਇਸ ਕਰਕੇ ਸਰਕਾਰ ਨੂੰ ਕਹਿੰਦੇ ਹਾਂ ਕਿ ਜਿਹੜੇ ਬਿਮਾਰ ਲੋਕ ਨੇ, ਉਹਨਾਂ ਦੇ ਜਾਂ ਤਾਂ ਕਾਰਡ ਬਣਾਓ ਅਫੀਮ ਦੇ, ਤੇ ਜੇ ਤੁਸੀਂ ਸ਼ਰਾਬ ਦਾ ਠੇਕਾ ਖੋਲ੍ਹ ਸਕਦੇ ਹੋ, ਉੱਥੇ ਡੋਡਿਆਂ ਦੇ ਵੀ ਠੇਕੇ ਖੋਲ੍ਹੋ। ਦੇਖੋ, ਠੇਕੇ ਤੇ ਸ਼ਰਾਬ ਦਾ ਉਹ ਲੈਣ ਜਾਂਦਾ ਹੈ ਜਿਸ ਨੂੰ ਜ਼ਰੂਰਤ ਆ। ਬਹੁਤੇ ਆਦਮੀ ਤੁਸੀਂ ਦੇਖੋ, ਬੰਦੇ ਜਿਹੜੇ ਨੇ ਉਹ ਮੂਹਰ ਦੀ ਲੰਘੇ ਜਾ ਰਹੇ ਨੇ, ਤੇ ਜਿਸ ਨੂੰ ਜ਼ਰੂਰਤ ਹੋਊਗੀ ਤੇ ਉਹ ਲਊਗਾ। ਅਸੀਂ ਕਹਿੰਦੇ ਹਾਂ ਜੇ ਸਾਡੀ ਇਹ ਜਿਹੜੀ ਬੇਨਤੀ ਹੈ ਪ੍ਰਵਾਨ ਕਰਦੇ ਤੇ ਇਹਨਾਂ ਦਾ ਰਾਜ ਵੀ 30-35 ਸਾਲ ਚੱਲੂਗਾ ਔਰ ਕੋਈ ਰੋਕ ਨਹੀਂ ਸਕਦਾ, ਕਿਉਂਕਿ ਇਹ ਕੁਦਰਤੀ ਬੂਟੀ ਹੈ। ਫਿਰ ਵੇਖੋ, ਇਹਦੀ ਪੰਜੀਰੀ ਬਣਦੀ ਹੈ, ਇਹਦੇ ਫਾਇਦੇ ਹੀ ਫਾਇਦੇ ਨੇ, ਇਹਦੇ 'ਚ ਨੁਕਸਾਨ ਇੱਕ ਵੀ ਨਹੀਂ। ਸਾਡੇ ਨਾਲ ਗੌਰਮੈਂਟ ਬੈਠ ਕੇ ਵੀ ਡਿਬੇਟ ਕਰੇ ਤੇ ਅਸੀਂ ਉਹਨੂੰ 1 ਕਰੋੜ ਰੁਪਏ ਦਾ ਇਨਾਮ ਵੀ ਦਿਆਂਗੇ, ਅਗਰ ਇਹਦੇ ਵਿੱਚ ਕੋਈ ਉਹ ਇਹੋ ਜਿਹਾ ਕੋਈ ਟੌਨਿਕ ਪਾਇਆ ਜਾਂਦਾ ਨਾ।
ਬਿਲਕੁਲ ਜੀ।
ਤੇ ਮੁੱਖ ਮੰਤਰੀ ਨੂੰ ਬੇਨਤੀ ਕੀਤੀ ਜਾਂਦੀ ਕਿ ਇਹ ਸਾਡੀ ਜਿਹੜੀ ਮੰਗ ਹੈ, ਇਹ ਪੂਰੀ ਕੀਤੀ ਜਾਵੇ। ਧੰਨਵਾਦ ਜੀ।
ਧੰਨਵਾਦ ਜੀ।
ਕੀ ਫਤਿਹ ਜੀ।
ਹਾਂਜੀ, ਸਾਰੇ ਸਮੂਹ ਸਾਧ ਸੰਗਤ ਨੂੰ ਬੇਨਤੀ ਹੈ ਕਿ ਦੂਰੋਂ ਆਈ ਸੰਗਤ ਦਾ ਬੜਾ ਧੰਨਵਾਦ ਜੀ, ਤੁਸੀਂ ਇਸ ਮੁੱਦੇ ਤੇ ਖਸਖਸ ਦੀ ਖੇਤੀ ਤੇ ਬੋਲ ਰਹੇ ਹੋ। ਤਾਂ ਗੱਲ ਇੱਕ ਹੈਗੀ ਹੈ ਕਿ ਡਿਪਰੈਸ਼ਨ, ਐਂਜ਼ਾਇਟੀ ਦਾ ਕੋਈ ਵੀ ਕੋਈ ਹੱਲ ਹੋਵੇ ਆਰਗੈਨਿਕ ਜਾਂ ਆਯੁਰਵੈਦਿਕ, ਤਾਂ ਮੇਰੇ ਨਾਲ ਆ ਕੇ ਕੋਈ ਵੀ ਡਿਬੇਟ ਕਰ ਸਕਦਾ ਹੈ।
ਬਿਲਕੁਲ ਜੀ। ਨਾਂ ਕੀ ਹੈ ਜੀ, ਸ਼ੁਭ ਨਾਮ ਪਹਿਲਾਂ?
ਮੇਰਾ ਨਾਮ ਭਰਪੂਰ ਸਿੰਘ ਹੈ, ਪਟਿਆਲਾ ਜ਼ਿਲ੍ਹੇ ਤੋਂ ਮੈਂ ਗੱਲ ਕਰ ਰਿਹਾ।
ਬਿਲਕੁਲ ਜੀ।
ਡਿਪਰੈਸ਼ਨ ਤੇ ਐਂਜ਼ਾਇਟੀ ਦਾ ਕੋਈ ਵੀ ਅੱਜ ਕੱਲ੍ਹ ਆਯੁਰਵੈਦਿਕ ਚ ਕੋਈ ਇਲਾਜ ਹੈਗਾ ਤਾਂ ਮੇਰੇ ਨਾਲ ਆ ਕੇ ਡਿਬੇਟ ਕਰ ਲਵੇ।
ਵਾਹ ਜੀ ਵਾਹ।
ਕੈਮੀਕਲ ਮੈਡੀਕਲ ਹੈਗਾ ਇਹਦਾ ਇਲਾਜ।
ਬਿਲਕੁਲ ਜੀ।
ਨੀਂਦ ਦਾ ਕੋਈ ਇਲਾਜ ਨਹੀਂ ਹੈਗਾ। ਪੋਸਤ ਤੇ ਆਰਗੈਨਿਕ ਅਫੀਮ ਭੁੱਕੀ, ਇਹੀ ਹੀ ਡਿਪਰੈਸ਼ਨ ਦਾ ਇਲਾਜ ਹੈਗਾ। ਕੋਈ ਬੰਦਾ ਡਿਪਰੈਸ਼ਨ ਚ ਕਿਉਂ ਜਾਂਦਾ ਹੈ, ਇਹਦਾ ਵੱਡਾ ਕਾਰਨ ਹੈਗਾ। ਡਿਪਰੈਸ਼ਨ ਜਾਣ ਦਾ ਕਾਰਨ ਹੈ ਚਿੰਤਾ ਜਾਂ ਫਿਰ ਉਹਨੂੰ ਮਨੋਵਿਗਿਆਨਿਕ ਰੋਗ।
ਬਿਲਕੁਲ।
ਇਸ ਦਾ ਇੱਕੋ ਇੱਕ ਹੱਲ ਹੈਗਾ, ਅਫੀਮ ਤੇ ਪੋਸਤ ਦੀ ਖੇਤੀ ਲੈ ਕੇ ਬੰਦਾ ਸਟ੍ਰੈਸ ਨੂੰ ਦੂਰ ਕਰ ਸਕਦਾ ਹੈ।
ਵਾਹ ਜੀ।
ਸੋ ਸਾਰਿਆਂ ਨੂੰ ਮੇਰੀ ਇਹੀ ਬੇਨਤੀ ਹੈ, ਸਰਕਾਰ ਅੱਗੇ ਵੀ ਮੇਰੀ ਬੇਨਤੀ ਹੈ, ਸਾਰੇ ਮੇਰੇ ਵੀਰ ਜੁੜੇ ਹੋਏ ਨਾਲ ਵੀ ਪੋਸਤ ਤੇ ਭੁੱਕੀ ਦੇ ਠੇਕੇ ਖੋਲ੍ਹੇ ਜਾਣ। 12 ਸਟੇਟਾਂ 'ਚ ਖੁੱਲ੍ਹੀ ਹੈ, ਆਲ ਵਰਲਡ 'ਚ ਖੁੱਲ੍ਹੀ ਹੈ। ਜਦੋਂ ਪੰਜਾਬ 'ਚ ਕੀ ਪ੍ਰੋਬਲਮ ਹੈ ਇਹਨਾਂ ਨੂੰ? ਪੰਜਾਬ 'ਚ ਇਹ ਪ੍ਰੋਬਲਮ ਹੈ, ਸਭ ਤੋਂ ਵੱਡੀ ਪ੍ਰੋਬਲਮ ਹੈ ਇਹਨਾਂ ਦਾ ਚਿੱਟਾ। ਚਿੱਟੇ ਕਾਰਨ ਇਹ ਪੰਜਾਬ 'ਚ ਖੁੱਲ੍ਹਣ ਨਹੀਂ ਦਿੰਦੇ ਹੈਗੇ।
ਬਿਲਕੁਲ ਜੀ, ਬਿਲਕੁਲ।
ਚਿੱਟੇ ਦਾ ਸਭ ਤੋਂ ਵੱਡਾ ਕਾਰਨ ਹੈ ਕਿ ਮਾਫੀਆ, ਇੱਕ ਬਹੁਤ ਵੱਡਾ ਮਾਫੀਆ ਪੰਜਾਬ ਨੂੰ ਅੰਦਰੋਂ ਅੰਦਰ ਹੀ ਖੋਖਲਾ ਕਰ ਰਿਹਾ ਹੈ।
ਬਿਲਕੁਲ।
ਤੁਸੀਂ ਮੇਰੇ ਨਾਲ ਆ ਕੇ ਕੋਈ ਵੀ ਬੰਦਾ, ਕੋਈ ਵੀ ਡਾਕਟਰ ਆ ਕੇ ਡਿਬੇਟ ਕਰ ਲਵੇ ਕਿ ਡਿਪਰੈਸ਼ਨ ਤੇ ਐਂਜ਼ਾਇਟੀ ਦਾ ਕੋਈ ਇਲਾਜ ਹੈ ਤਾਂ ਸਿਰਫ ਉਹ ਪੋਸਤ ਤੇ ਇਹੀ ਹੈ।
ਬਿਲਕੁਲ।
ਸੋ ਸਾਰੇ ਵੀਰਾਂ ਨੂੰ ਬੇਨਤੀ ਹੈ, ਗਵਰਨਮੈਂਟ ਦੀਆਂ ਅੱਖਾਂ ਖੁੱਲ੍ਹ ਜਾਣ।
ਬਿਲਕੁਲ।
ਪਰ ਮੇਰੀ ਬੇਨਤੀ ਹੈ, ਧੰਨਵਾਦ। ਵਾਹਿਗੁਰੂ ਜੀ ਕੀ ਫਤਿਹ।
ਹੁੰਦਾ ਜਾਂ ਕਿਸੇ ਦੇ ਔਰ ਆਹ ਅਫੀਮ ਪਈ ਹੈ ਤਾਂ ਭੱਜ ਕੇ ਲਿਆਓ। ਵੀਰ ਨੇ ਵੀ ਬੜੀ ਵਧੀਆ ਜਾਣਕਾਰੀ, ਚਿੰਤਾ ਦਾ ਜੇ ਵਿਸ਼ਾ ਵਾ ਦਾ ਵੀ ਵਿੱਚ ਕੰਮ ਕਰਦੀ ਹੈ ਜੀ। ਵੀਡੀਓ ਸ਼ੇਅਰ ਕਰੋ ਵੱਧ ਤੋਂ ਵੱਧ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ।